ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਘਰ ਦੇ ਵਿੱਚ ਮਠਿਆਈ ਬਣਾਵਾਂਗੇ ਤੇ ਬਹੁਤ ਹੀ ਘੱਟ ਸਮਾਨ ਦੇ ਵਿੱਚ ਤੇ ਬਹੁਤ ਹੀ ਸੌਖੇ ਢੰਗ ਦੇ ਨਾਲ ਤੇ ਬਿਨਾਂ ਗੈਸ ਜਲਾਏ ਤੇ ਰੱਖੜੀ ਸਪੈਸ਼ਲ ਆਪਾਂ ਮਠਿਆਈ ਬਣਾ ਕੇ ਤਿਆਰ ਕਰਾਂਗੇ। ਚਲੋ ਜੀ, ਰੈਸਪੀ ਕਰਦੇ ਹਾਂ ਸਟਾਰਟ। ਬਣਾਵਾਂਗੇ ਮਠਿਆਈ ਤੇ ਰੱਖੜੀ ਸਪੈਸ਼ਲ, ਕਿਉਂਕਿ ਰੱਖੜੀ ਦਾ ਤਿਉਹਾਰ ਆ ਹਨਾ, ਆ ਗਿਆ ਜੀ, ਭੈਣਾਂ ਰੱਖੜੀ ਬੰਨ੍ਹ ਰਹੀਆਂ ਨੇ ਕਿ ਆਪਾਂ ਸ਼ੁੱਧ ਮਠਿਆਈ ਬਣਾ ਕੇ ਤਿਆਰ ਕਰਾਂਗੇ ਘਰ ਦੇ ਵਿੱਚ। ਤੇ ਇੱਥੇ ਆਪਾਂ ਕਾਜੂ ਲੈਤੇ ਆ, ਨਾਰੀਅਲ ਦਾ ਬੁਰਾਦਾ ਤੇ ਮਿਲਕ ਪਾਊਡਰ, ਤੇ ਇਹਨਾਂ ਤਿੰਨਾਂ ਚੀਜ਼ਾਂ ਤੋਂ ਆਪਾਂ ਬਰਫੀ ਤਿਆਰ ਕਰਾਂਗੇ ਜਾਂ ਕੁਝ ਵੀ ਬਣਾ ਲਓ, ਪੇੜੇ ਬਣਾ ਲਓ, ਬਰਫੀ ਬਣਾ ਲਓ, ਜਿਹੜੀ ਸ਼ੇਪ ਤੁਸੀਂ ਦੇਣਾ ਚਾਹੁੰਦੇ ਹੋ ਉਹ ਦੇ ਸਕਦੇ ਹੋ। ਚਲੋ ਜੀ, ਆਪਾਂ ਕਰਦੇ ਹਾਂ ਰੈਸਪੀ ਸਟਾਰਟ। ਇੱਥੇ ਲੈਤਾ ਆਪਾਂ ਮਿਕਸੀ ਵਾਲਾ ਜੱਗ ਤੇ ਇਹਦੇ ਵਿੱਚ ਆਪਾਂ ਕਾਜੂ ਪਾਵਾਂਗੇ ਤੇ ਨਾਲ ਹੀ ਆਪਾਂ ਨਾਰੀਅਲ ਦਾ ਬੁਰਾਦਾ ਪਾਵਾਂਗੇ। ਇਹਨੂੰ ਆਪਾਂ ਗ੍ਰਾਈਂਡ ਕਰਾਂਗੇ ਢੱਕ ਕੇ ਜੀ। ਪੇਸਟ ਬਣਾ ਲਿਆ ਦੇਖੋ, ਤੇ ਹੁਣ ਆਪਾਂ ਇੱਕ ਬਾਉਲ ਦੇ ਵਿੱਚ ਕੱਢ ਲਾਂਗੇ, ਚੰਗੇ ਤਰੀਕੇ ਨਾਲ ਇਹਨੂੰ ਉਤਾਰ ਲਾਂਗੇ ਮਿਕਸੀ ਦੇ ਵਿੱਚੋਂ। ਤੇ ਇਹ ਮਠਿਆਈ ਇੰਨੀ ਕੁ ਟੇਸਟੀ ਬਣੂ, ਤੁਸੀਂ ਬਾਰ-ਬਾਰ ਬਣਾ ਕੇ ਖਾਓਗੇ। ਦੇਖੋ ਜੀ, ਆਪਾਂ ਮਿਕਸ ਕਰ ਦਾਂਗੇ। ਮਿਲਕ ਪਾਊਡਰ ਆਪਾਂ ਪਾ ਲਿਆ, ਚਾਹੇ ਤੁਸੀਂ ਹੱਥ ਨਾਲ ਮਿਕਸ ਕਰ ਲਓ, ਚਾਹੇ ਤੁਸੀਂ ਇਹਨੂੰ ਚਮਚ ਦੀ ਮਦਦ ਦੇ ਨਾਲ ਮਿਕਸ ਕਰ ਲਓ। ਮਿਕਸਿੰਗ ਜ਼ਰੂਰੀ ਹੈ ਕਰਨੀ। ਇਹ ਤਾਂ ਆਪਾਂ ਮਿਕਸ ਕਰ ਲਾਂਗੇ। ਦੇਖੋ, ਤੇ ਇੱਕ ਬਾਉਲ ਆਪਾਂ ਵੱਡਾ ਲੈਤਾ। ਚੀਨੀ ਤੁਸੀਂ ਆਪਦੇ ਟੇਸਟ ਅਨੁਸਾਰ ਪਾ ਲਿਓ ਤੇ ਮੈਂ ਆਪਦੇ ਟੇਸਟ ਅਨੁਸਾਰ ਪਾਉਂ, ਵੱਧ ਘੱਟ ਤੁਸੀਂ ਪਾ ਸਕਦੇ ਹੋ ਜਿੰਨੀ ਕੁ ਪਾਉਣਾ ਚਾਹੁੰਦੇ ਹੋ ਹਨਾ, ਕਿਉਂਕਿ ਉਹ ਆ ਨਾ ਚੀਨੀ ਇਹਦੇ ਵਿੱਚ ਮਿੱਠਾ ਹੈਗਾ ਗਾ ਪਹਿਲੀ ਮਿਲਕ ਪਾਊਡਰ ਉਹ ਵੀ ਵਧੀਆ। ਹਾਂਜੀ, ਜਿਹੜਾ ਮਿਲਕ ਪਾਊਡਰ ਆ ਉਹ ਵੀ ਮਿੱਠਾ ਹੁੰਦਾ ਗਾ ਤੇ ਉਹਦੇ ਵਿੱਚ ਵੀ ਟੇਸਟ ਮਿਠਾਸ ਆਉਂਦੀ ਹੈਗੀ, ਤਾਂ ਕਰਕੇ ਆਪਾਂ ਚੀਨੀ ਘੱਟ ਪਾਵਾਂਗੇ ਤੇ ਤੁਸੀਂ ਵੱਧ ਪਾਉਣੀ ਚਾਹੁੰਦੇ ਹੋ ਵੱਧ ਪਾ ਸਕਦੇ ਹੋ। ਹੁਣ ਆਪਾਂ ਹੱਥ ਨਾਲ ਮਿਕਸ ਕਰਾਂਗੇ ਇਹਨੂੰ ਚੰਗੇ ਤਰੀਕੇ ਦੇ ਨਾਲ।
ਇਹ ਇੰਨੀ ਕੁ ਵਧੀਆ ਰੈਸਪੀ ਬਣਦੀ ਹੈ, ਇੰਨੀ ਕੁ ਵਧੀਆ ਮਠਿਆਈ ਬਣਦੀ ਹੈ, ਇੰਨੀ ਕੁ ਵਧੀਆ ਮਠਿਆਈ ਬਣ ਕੇ ਤਿਆਰ ਹੋ ਜੂ, ਤੁਸੀਂ ਬਾਰ-ਬਾਰ ਬਣਾ ਕੇ ਖਾਓਗੇ। ਤੇ ਨਾ ਹੀ ਕੋਈ ਗੈਸ ਹੈ ਨਾ ਚਲਾਉਣ ਦੀ ਲੋੜ ਪੈਂਦੀ ਹੈ ਤੇ ਨਾ ਹੀ ਆਪਾਂ ਨੂੰ ਕੋਈ ਚਾਸ਼ਨੀ ਬਣਾਉਣ ਦੀ ਲੋੜ ਪੈਂਦੀ ਹੈ। ਤੇ ਆਪਾਂ ਈਜੀ ਜਿਹੇ ਤਰੀਕੇ ਨਾਲ ਹੀ ਮਠਿਆਈ ਬਣਾ ਲੈਂਦੇ ਹਾਂ, ਸਿੰਪਲ ਜਿਹੇ ਤਰੀਕੇ ਨਾਲ। ਇੱਥੇ ਆਪਾਂ ਦੁੱਧ ਲੈਤਾ ਜੀ, ਦੇਖੋ ਇੱਕ ਕੌਲੀ ਲੈਤੀ ਹੈ ਮੈਂ, ਤੇ ਇਹ ਆਪਾਂ ਥੋੜਾ ਥੋੜਾ ਕਰਕੇ ਪਾਵਾਂਗੇ। ਕਰਾਂਗੇ ਆਪਾਂ ਮਿਕਸਿੰਗ ਪਹਿਲਾਂ ਚੰਗੇ ਤਰੀਕੇ ਨਾਲ ਕਰ ਲਿਓ। ਇਲਾਇਚੀ ਪਾਊਡਰ ਵੀ ਪਾ ਸਕਦੇ ਹੋ। ਦੁੱਧ ਦੁੱਧ ਨਹੀਂ ਪਾਇਆ ਪਹਿਲਾਂ। ਇੱਕ ਡੋ ਬਣ ਜੂਗਾ ਇਹਦਾ। ਇਸ ਤਰੀਕੇ ਨਾਲ ਆਪਾਂ ਇਹਨੂੰ ਗੁੰਨ ਲਾਂਗੇ। ਤੇ ਦੁੱਧ ਦੇਖੋ ਦੋ ਤਿੰਨ ਚਮਚੇ ਲੱਗੇ ਆ, ਤੇ ਜ਼ਿਆਦਾ ਦੁੱਧ ਵੀ ਨਹੀਂ ਲੱਗਦਾ ਇਹਨੂੰ ਡੋ ਨੂੰ ਤਿਆਰ ਕਰਨ ਲਈ। ਹੱਥਾਂ ਨੂੰ ਆਪਾਂ ਧੋ ਲਏ ਪਹਿਲਾਂ ਹੱਥ, ਤੇ ਹੁਣ ਇਹਨੂੰ ਡੋ 'ਚ ਆਪਾਂ ਇੱਧਰ ਕੱਢ ਲਾਂਗੇ। ਇੱਕ ਇਦਾਂ ਦਾ ਨਾ ਕੋਈ ਵੀ ਤੁਸੀਂ ਚੀਜ਼ ਲੈ ਸਕਦੇ ਹੋ, ਰੋਲ ਬਣਾ ਲਿਓ ਉਹਦਾ, ਜਿੱਦਾਂ ਦੀ ਮਠਿਆਈ ਬਣਾਉਣੀ ਚਾਹੁੰਦੇ ਹੋ। ਚਾਹੇ ਤੁਸੀਂ ਬਰਫੀ ਜਮਾ ਲਓ, ਚਾਹੇ ਤੁਸੀਂ ਹਨਾ ਪੇੜੇ ਕਰਕੇ ਛੋਟੇ ਛੋਟੇ ਬਾਉਲ ਲੈ ਕੇ ਦੀ ਆਪਾਂ ਪੇੜੇ ਦੀ ਸ਼ੇਪ ਬਣਾਵਾਂਗੇ। ਤੁਸੀਂ ਕੋਈ ਵੀ ਸ਼ੇਪ ਬਣਾ ਲਿਓ, ਚੌਰਸ, ਗੋਲ, ਜੋ ਤੁਹਾਨੂੰ ਪਸੰਦ ਹੈ। ਤੇ ਆਪਾਂ ਨੂੰ ਹੱਥਾਂ ਤੇ ਘਿਓ ਵਗੈਰਾ ਲਾਉਣ ਦੀ ਜ਼ਰੂਰਤ ਨਹੀਂ ਪਈ। ਤੇ ਹੁਣ ਆਪਾਂ ਇਸ ਤਰੀਕੇ ਨਾਲ ਇਹ ਬਰਫੀ ਤਿਆਰ ਕਰ ਲਾਂਗੇ। ਬਹੁਤ ਹੀ ਸੌਖੇ ਢੰਗ ਨਾਲ ਇਹ ਰੈਸਪੀ ਬਣ ਕੇ ਤਿਆਰ ਹੋ ਜੂ। ਤੇ ਇਹ 'ਤੇ ਤੁਸੀਂ ਡਰਾਈ ਫਰੂਟ ਲਾ ਸਕਦੇ ਹੋ ਨਾ, ਤੇ ਇਹਨੂੰ ਹੋਰ ਜ਼ਿਆਦਾ ਡਿਲੀਸ਼ੀਅਸ ਬਣਾਉਣ ਦੇ ਲਈ ਤੁਸੀਂ ਘਰ ਦੇ ਵਿੱਚ ਇਹ ਆਸਾਨੀ ਨਾਲ ਬਰਫੀ, ਪੇੜੇ, ਲੱਡੂ ਬਣਾ ਕੇ ਤਿਆਰ ਕਰ ਲਓ। ਪ੍ਰੈਸ ਕਰ ਲਾਂਗੇ ਫਿੰਗਰ ਦੀ ਮਦਦ ਦੇ ਨਾਲ, ਇਦਾਂ ਦੀ ਆਪਾਂ ਸ਼ੇਪ ਦੇ ਦਾਂਗੇ। ਹਾਂਜੀ, ਆਪਾਂ ਮਠਿਆਈ ਤਿਆਰ ਕਰ ਲਈ। ਤੁਸੀਂ ਦੇਖ ਸਕਦੇ ਹੋ ਇੱਥੇ ਮੈਂ ਪਿਸਤੇ ਲਾਏ ਆ, ਕੁਝ ਕੁਝ ਕੁ ਬਦਾਮ ਲਾਏ ਆ। ਤੁਸੀਂ ਇਹਦੇ ਉੱਪਰ ਚਾਂਦੀ ਦਾ ਵਰਕ ਵੀ ਲਗਾ ਸਕਦੇ ਹੋ। ਆਪਣੀ ਮਠਿਆਈ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ, ਰੱਖੜੀ ਸਪੈਸ਼ਲ, ਤੇ ਨਾ ਹੀ ਆਪਾਂ ਨੂੰ ਗੈਸ ਚਲਾਉਣ ਦੀ ਜ਼ਰੂਰਤ ਪਈ ਹੈ, ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਇਹ ਰੈਸਪੀ ਬਣ ਕੇ ਤਿਆਰ ਹੋ ਜਾਂਦੀ ਹੈ, ਇਹ ਮਠਿਆਈ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਇਹਨੂੰ ਕੋਈ ਵੀ ਸ਼ੇਪ ਦੇ ਸਕਦੇ ਹੋ ਤੁਸੀਂ, ਇਹਦੇ ਵਿੱਚ ਫੂਡ ਕਲਰ ਵੀ ਐਡ ਕਰ ਸਕਦੇ ਹੋ, ਦੋ ਤਿੰਨ ਕਲਰਾਂ ਦੀ ਵੀ ਬਣਾ ਸਕਦੇ ਹੋ ਤੇ ਜੋ ਤੁਹਾਡੀ ਪਸੰਦ ਆ ਤੁਸੀਂ ਉਸੇ ਤਰੀਕੇ ਨਾਲ ਇਹਨੂੰ ਬਣਾ ਸਕਦੇ ਹੋ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਜੀ ਵਧੀਆ ਲੱਗਦੀਆਂ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਆਪਾਂ ਫੇਰ ਮਿਲਾਂਗੇ ਜੀ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।